ਬੱਡੀ ਖਬਰ ਬੱਸੀ ਪਠਾਨਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਚ ਅੱਜ ਦੀ ਰਾਤ ਨੂੰ ਹੋਇਆ ਇਨਕਾਊਂਟਰ ਪੁਲਿਸ ਨੇ ਲਟੇਰੇਆ ਵਿਚਕਾਰ ਚੱਲੀਆਂ ਗੋਲੀਆਂ ਇਸ ਦੌਰਾਨ ਇੱਕ ਲਟੇਰੇ ਦੇ ਪੈਰ ਵਿੱਚ ਗੋਲੀ ਲੱਗੀ ਅਤੇ ਜਦਕਿ ਪੁਲਿਸ ਮਲਾਜ਼ਮ ਵਾਲ-ਵਾਲ ਬਚ ਗਏ ਜ਼ਖਮੀ ਲਟੇਰੇਆ ਨੂੰ ਬੱਸੀ ਪਠਾਨਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਨੂੰ ਫਤੇਗੜ ਸਾਹਿਬ ਵਿੱਚ ਰੈਫਰਲ ਕਰ ਦਿੱਤਾ ਗਿਆ ਇਸ ਦੇ ਦੋ ਹੋਰ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਕੇ ਕੁੱਲ ਤਿੰਨ ਲਟੇਰੇ ਕਾਬੂ ਕੀਤੇ ਗਏ ਮਾਮਲਾ 25 ਲੱਖ ਦੀ ਲੁੱਟ ਦਾ ਫਤਿਹਗੜ੍ਹ ਸਾਹਿਬ ਦੇ ਐਸਪੀ ਰਕੇਸ਼ ਜਾਦਵ ਨੇ ਕਿਹਾ ਕਿ ਪੁਲਿਸ ਨੇ ਸੈਲਫ ਡਿਫੈਂਸ ਲਈ ਫਾਇਰਿੰਗ ਕੀਤੀ ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਵਿੰਦਗੜ੍ਹ ਜਿਸ ਤੇ ਆਪਾਂ ਐਫ ਆਈ ਆਰ ਨੰਬਰ 17 2024 ਦਰਜ ਕੀਤੀ ਸੀ ਅੰਡਰ ਸੈਕਸ਼ਨ 395 ਚੋਤੀ ਔਰ 25 ਆਮ ਸੈਕਟ ਦੀ ਔਰ ਉਸ ਸਨੋ ਸੂਚਨਾ ਮਿਲੀ ਸੀ ਐਸਐਸਪੀ ਸਾਹਿਬ ਮਾਨਜੋਗ ਐਸਐਸਪੀ ਸਾਹਿਬ ਨੇ ਵਕੋਕ ਟੀਮਾਂ ਬਣਾਈ ਸੀ ਜਿਹੜੀ ਟੀਮਾਂ ਰੇਡ ਕਰ ਰਹੀ ਸੀ ਜਿਸ حساب ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਉਸ ਕਰਕੇ ਸਾਡੇ ਡੀਐਸਪੀ ਜਿਹੜੇ ਹੈਗੇ ਬਸੀ ਡੀਐਸਪੀ ਮੰਡੀ ਗੋਵਿੰਦਗੜ ਸਾਡੇ ਸੀਆਈਏ ਇਨਚਾਰਜ ਹੋਰ ਜਿਹੜੇ ਐਸਐਚਓਜ਼ ਹੈਗੇ ਉਹਨਾਂ ਦੀ ਸਬਦੀ ਆਪਣਾ ਵਰਕੀ ਵਰਕੀ ਟੀਮ ਬਣਾਈ ਸੀ ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ ਉਸ ਕਰਕੇ ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾ ਫੜ ਲਏ ਇੱਥੇ ਜਦੋਂ ਰਿਕਵਰੀ ਹੋਣੀ ਸੀ ਤੋਂ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਜਿਹੜਾ ਸਮਾਨ ਸੀਗਾ ਜਿਹੜਾ ਪੈਸੇ ਸੀਗੇ ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਨ ਜਦੋਂ ਇੱਥੇ ਆਇਆ ਤਾਂ ਗੱਡੀ ਦੇ ਵਿੱਚ ਇੱਕ ਬੁਲੈਰੋ ਗੱਡੀ ਹੈਗੀ ਜਿਸ ਦੇ ਵਿੱਚ ਕੱਢਣ 'ਚ ਉਹਨੇ ਉਸਤੇ ਹੀ ਵੈਪਨ ਆਪਣਾ ਰੱਖਿਆ ਹੋਇਆ ਸੀ। ਉਹਨੇ ਪਹਿਲੇ ਵੀ ਰਿਕਵਰੀ ਕਰਨ ਦੇ ਉਸਤੇ ਫਾਇਦਾ ਉਠਾਇਆ। ਉਹਨੇ ਆਪਣਾ ਵੈਪਨ ਕੱਢ ਲਿਆ ਉੱਥੋਂ। ਔਰ ਉਸਨੇ ਪੁਲਿਸ ਤੇ ਫਾਇਰ ਕੀਤਾ। ਔਰ ਜਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ। ਔਰ ਉਸਦੇ ਪੈਰ ਤੇ ਲੱਤ ਤੇ ਇੱਕ ਗੋਲੀ ਲੱਗੀ। ਉਹਨੂੰ ਇਮੀਡੀਏਟਲੀ ਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਸਪੀਟਲ। ਤੋਂ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਂ ਮਿਲ ਕਰ ਰਹੇ ਹਾਂ। ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ। ਸਰ ਕਿੰਨੇ ਬੰਦੇ ਸੀਗੇ ਜੀ ਇੱਥੇ ਆਏ? ਇੱਥੇ ਇੱਕ ਬੰਦਾ ਸੀਗਾ ਜੀ। ਇੱਕ ਜੀ, ਬਾਕੀ ਦੋ ਜੀ। ਬਾਕੀ ਦੋ ਹੈਗੇ ਜੀ ਕਸ਼ੜੀ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ। ਟੋਟਲ ਤਿੰਨੇ ਬੰਦੇ ਪਕੜੇ ਗਏ? ਅਜੇ ਤੱਕ ਤਿੰਨੇ। ਬਾਕੀ ਉਹ ਇਨਵੈਸਟੀਗੇਸ਼ਨ ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ। ਸ਼ੀ ਇਜ਼ ਓਨ ਟਰੀ। तो वो सारा डिटेल मॉनिटर कर रहे हैं अपने कोई मुलाजिम से अपने सारे अपना एक मुलाजिम भी इंजर्ड है और उसने भी आपसे बस अस्पताल भेजा हुआ है रिकवरी से रिकवरी जी हूँ काउंट करना है जी कुछ रिकवरी ऑलरेडी हो गई सी और जड़ी पार्ट रिकवरी वो इतने हैगी और ग्डी के बच्च ही पई है असी हूँ सारा कुछ रिकवर करना है तो उसके बाद फिर तुम दस मिनट और कुछ कुछ पता लगे है कौन बंदे जी ਅ ਦੇਖੋ ਜੀ ਜੇ ਤਾਂ ਜਸਟ ਸਾਨੂੰ ਜਿਸ हिसाब ਨਾਲ ਇਨਫੋਰਮੇਸ਼ਨ ਹੋ ਰਹੀ थी ساری ਟੀਮ ਆਪਣੀ ਆਪਣਾ ਕੰਮ ਕਰ ਰਹੀ ਸੀ ਤਾਂ ਉਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਔਰ ਸਵੇਰੇ ਫਿਰ ਤੁਹਾਨੂੰ ਐਸਐਸਪੀ ਸਾਹਿਬ ਸਾਰਾ ਬਰੀਫ ਕਰ ਦੇਗੇ ਠੀਕ ਹੈ ਇਸਦੇ ਬਾਰੇ ਇਹ ਕਹਿਣਾ ਮਤਲਬ ਇਸ ਵੇਲੇ ਮੈਂ ਕੀ ਦੱਸਾਂ ਸਾਰੀ ਡਿਟੇਲ ਆ ਜਾਏਗੀ ਔਰ ਸਾਰੀ ਡਿਟੇਲ ਤੁਹਾਨੂੰ ਫਿਰ ਸਵੇਰੇ ਪ੍ਰੈਸ ਬਰੀਫਿੰਗ ਜਿਹੜੇ ਐਸਐਸਪੀ ਸਾਹਿਬ ਕਰ ਦੇਗੇ ਠੀਕ ਉਹ ਸਾਰਾ ਚੀਜ਼ ਦੀ ਮੋਨਿਟਰਿੰਗ ਕਰੀ ਰਿਹਾ ਡਾਕਟਰ ਆਸ਼ੀਸ਼ ਕੀ ਕਹਿਣਾ ਚੱਲ ਰਿਹਾ ਸਾਡੇ ਕੋਲ ਤਾਂ ਪੇਸ਼ੈਂਟ ਪੁਲਿਸ ਪਰਸਨ ਲੈ ਕੇ ਆਏ ਨੇ ਇਹ ਉਹ ਇੰਜਰੀ ਹੈ ਕੋਈ ਉਹਦੀ ਪੈਰ ਤੇ ਗਾਂਚੋਟ ਇੰਜਰੀ ਹੈ ਜੋ ਵੀ ਦੱਸ ਰਹੇ ਆ ਪੇਸ਼ੈਂਟ ਸਟੇਬਲ ਹੈ ਵੈਸੇ ਠੀਕ ਹੈ ਅਸੀਂ ਅੱਗੇ ਰੈਫਰ ਕਰਾਂਗੇ ਸਿਵਲ ਹਸਪੀਟਲ ਫਤਿਹਗੜ ਸਾਹਿਬ ਫਰਦਰ ਟਰੀਟਮੈਂਟ ਲਈ ਤੇ ਜੋ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਜਿਹੜਾ ਪੁਲਿਸ ਪਰਸਨ ਹੈ ਠੀਕ ਹੈ ਜੀ ਹਾਂ ਜੀ ਉਹ ਠੀਕ ਹੈ ਥੋੜਾ ਬੀਪੀ ਉਹਨਾਂ ਦਾ ਜ਼ਿਆਦਾ ਪਰ ਵੈਸੇ ਠੀਕ ਹੈ ਹਲਕਾ ਜਿਹਾ ਡਿਸਕੰਫਰਟ ਹੈ ਵੈਸੇ ਠੀਕ ਟੋਟਲ ਦੋ ਬੰਦੇ ਆਏ ਜੀ ਹਾਂ ਜੀ ਟੋਟਲ ਕਰਕੇ ਦੋ ਪੇਸ਼ੈਂਟ ਆਏ ਨੇ ਪੁਲਿਸ ਬੋਸ ਨੂੰ ਲੱਗੇ ਹਨ ਇੱਕ ਉਹਨਾਂ ਦੇ ਏਮਪਲੋਈ ਨੇ ਪੁਲਿਸ ਡਿਪਾਰਟਮੈਂਟ ਦੇ ਇੱਕ ਪਬਲਿਕ ਚੋ